ਅੰਮ੍ਰਿਤਸਰ ਵਿੱਚ ਲਗਾਤਾਰ ਹੀ ਬਲਾਸਟ ਹੋਣ ਦੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ ਵਿੱਚ, ਤਾਂ ਅੰਮ੍ਰਿਤਸਰ ਦੇ ਵਿੱਚ ਅੱਜ ਪੰਜਵਾਂ ਬਲਾਸਟ ਜਿਹੜਾ ਹੈ ਉਹ ਸਾਹਮਣੇ ਆਇਆ ਹੈ। ਹਾਲਾਂਕਿ ਪੁਲਿਸ ਵੱਲੋਂ ਇਸ ਬਲਾਸਟ ਦੀ ਜਿਹੜੀ ਹੈ ਪੁਸ਼ਟੀ ਨਹੀਂ ਕੀਤੀ ਜਾ ਰਹੀ, ਲੇਕਿਨ ਕਿਤੇ ਨਾ ਕਿਤੇ ਜੋ ਗੱਡੀ ਦੀਆਂ ਤਸਵੀਰਾਂ ਨੇ ਉਸ ਨੂੰ ਵੇਖ ਕੇ ਸ਼ਾਇਦ ਤੁਹਾਨੂੰ ਇਸ ਦਾ ਅੰਦਾਜ਼ਾ ਲਗਾਇਆ ਜਾ ਸਕੇ ਕਿ ਕਿੱਡਾ ਵੱਡਾ ਬਲਾਸਟ ਸੀਗਾ। ਤੁਸੀਂ ਦੇਖ ਸਕਦੇ ਹੋ ਕਿ ਇਹ ਉਹੀ ਗੱਡੀ ਹੈ ਜਿਸ ਦਾ ਜੋ ਹੁਣੇ ਕੁਝ ਸਮੇਂ ਪਹਿਲਾਂ ਪੁਲਿਸ ਅਧਿਕਾਰੀਆਂ ਵੱਲੋਂ ਜਿਹੜੀ ਸੀ ਪੁਸ਼ਟੀ ਕੀਤੀ ਗਈ ਕਿ ਇਸ ਦਾ ਰੇਡੀਏਟਰ ਫਟਣ ਕਾਰਨ ਜਿਹੜਾ ਸੀਗਾ ਉਹ ਸ਼ੀਸ਼ਾ ਜਿਹੜਾ ਸੀਗਾ ਉਹ ਚੁੱਕਣਾ ਚੂਰ ਜਿਹੜਾ ਸੀਗਾ ਉਹ ਹੋ ਗਿਆ ਸੀ। ਲੇਕਿਨ ਕਿਤੇ ਨਾ ਕਿਤੇ ਲਗਾਤਾਰ ਹੀ ਜੋ ਬਲਾਸਟ ਹੋਣ ਦੀ ਘਟਨਾਵਾਂ ਜਿਹੜੀਆਂ ਨੇ ਉਹ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਅਤੇ ਜੇਕਰ ਪਹਿਲੇ ਬਲਾਸਟਾਂ ਦੀ ਗੱਲ ਕੀਤੀ ਜਾਵੇ ਤਾਂ ਮਜੀਠਾ ਦੇ ਵਿੱਚ ਬਹੁਤ ਵੱਡਾ ਬਲਾਸਟ ਹੋਇਆ ਸੀ, ਜਿਸ ਦੀ ਸੀਸੀਟੀਵੀ ਸਾਹਮਣੇ ਆਈ ਸੀ ਤੇ ਉਸ ਤੋਂ ਵਿੱਚ ਜਿਹੜੀ ਸੀਗੀ ਕਾਫੀ ਕੰਧਾਂ ਕੰਬਣ ਵਾਲੀ ਜਿਹੜੀ ਵੀਡੀਓ ਸੀਗੀ ਉਹ ਸਾਹਮਣੇ ਆਈ ਸੀ। ਲੇਕਿਨ ਉਸ ਤੋਂ ਬਾਅਦ ਇਸਲਾਮਾਬਾਦ ਪੁਲਿਸ ਦੇ ਚੌਂਕੀ ਦੇ ਵਿੱਚ ਵੀ ਬਲਾਸਟ ਹੁੰਦਾ ਹੈ, ਜਿੱਥੇ ਕਾਫੀ ਨੁਕਸਾਨ ਜਿਹੜਾ ਸੀਗਾ ਸ਼ੀਸ਼ਿਆਂ ਦਾ ਵੀ ਨਜ਼ਰ ਆ ਰਿਹਾ ਸੀ। ਤੀਸਰੇ ਬਲਾਸਟ ਦੀ ਗੱਲ ਕੀਤੀ ਜਾਵੇ ਤਾਂ ਉਸ ਜਗ੍ਹਾ ਤੇ ਉੱਤੇ ਵੀ ਕਿਹਾ ਜਾ ਰਿਹਾ ਸੀ ਕਿ ਆਵਾਜ਼ ਜ਼ਰੂਰ ਸੁਣਾਈ ਦਿੱਤੀ ਹੈ, ਲੇਕਿਨ ਕਿਤੇ ਨਾ ਕਿਤੇ ਜੋ ਹਾਲਾਤ ਨੇ ਉਹ ਜ਼ਰੂਰ ਕਿਹਾ ਜਾ ਰਿਹਾ ਸੀਗਾ ਕਿ ਕਿਸੇ ਵੀ ਤਰ੍ਹਾਂ ਦਾ ਬਲਾਸਟ ਜਿਹੜਾ ਸੀ ਪੁਲਿਸ ਵੱਲੋਂ ਕਿਹਾ ਜਾ ਰਿਹਾ ਸੀ ਨਹੀਂ ਹੋਇਆ ਸੀ। ਲੇਕਿਨ ਇਹ ਅੱਜ ਪੰਜਵਾਂ ਬਲਾਸਟ ਜਿਹੜਾ ਹੈ ਜ਼ਰੂਰ ਗੁਮਟਾਲਾ ਚੌਂਕੀ ਦੇ ਬਾਹਰ ਹੋਇਆ ਹੈ, ਜਿਸ ਨੂੰ ਲੈ ਕੇ ਜੇ ਪੁਲਿਸ ਵੱਲੋਂ ਇੱਕ ਵਾਰ ਫਿਰ ਤੋਂ ਇਸ ਚੀਜ਼ ਨੂੰ ਡਿਨਾਈ ਕੀਤਾ ਜਾ ਰਿਹਾ ਹੈ ਕਿ ਬਲਾਸਟ ਨਹੀਂ ਹੋਇਆ। ਲੇਕਿਨ ਇੱਕ ਪੋਸਟ ਜੋ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਵੱਲੋਂ ਪਾਈ ਗਈ ਹੈ, ਬੇਸ਼ੱਕ ਅਨਮਿਊਟ ਦੀ ਟੀਮ ਇਸ ਦੀ ਪੁਸ਼ਟੀ ਨਹੀਂ ਕਰਦੀ, ਲੇਕਿਨ ਕਿਤੇ ਨਾ ਕਿਤੇ ਉਸ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਇਹ ਗੁਮਟਾਲਾ ਚੌਂਕੀ ਦੇ ਬਾਹਰ ਜਾਂ ਬਲਾਸਟ ਹੋਇਆ, ਹੈਂਡ ਗ੍ਰਨੇਡ ਸੁੱਟਿਆ ਗਿਆ ਹੈ, ਉਹਨਾਂ ਵੱਲੋਂ ਸੁੱਟਿਆ ਗਿਆ, ਕਿਉਂਕਿ ਦੋ ਨੌਜਵਾਨ ਜਿਨ੍ਹਾਂ ਦਾ ਐਨਕਾਊਂਟਰ ਕੀਤਾ ਗਿਆ ਸੀ ਪੁਲਿਸ ਵੱਲੋਂ, ਉਹਨਾਂ ਦੀ ਉਹਨਾਂ ਨੂੰ ਲੈ ਕੇ ਹੀ ਇਹ ਜਾਂ ਬਲਾਸਟ ਜਿਹੜਾ ਹੈ ਉਹ ਕੀਤਾ ਗਿਆ। ਹਾਲਾਂਕਿ ਪੁਲਿਸ ਵੱਲੋਂ ਲਗਾਤਾਰ ਹੀ ਇਸ ਚੀਜ਼ ਨੂੰ ਲੈ ਕੇ ਡਿਨਾਈ ਜਿਹੜਾ ਸੀਗਾ ਉਹ ਕੀਤਾ ਜਾ ਰਿਹਾ ਸੀ ਕਿ ਕਿਸੇ ਵੀ ਤਰ੍ਹਾਂ ਦਾ ਬਲਾਸਟ ਜਿਹੜਾ ਹੈ ਉਹ ਨਹੀਂ ਹੋਇਆ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੀ ਇਹ ਗੱਡੀ ਦੀਆਂ ਤਸਵੀਰਾਂ ਤੁਹਾਨੂੰ ਸਾਫ਼ ਜਗ ਜ਼ਾਹਰ ਹੁੰਦੀਆਂ ਹੋਣਗੀਆਂ ਕਿ ਇਸ ਗੱਡੀ ਦੇ ਬਾਹਰ ਦੇ ਥੱਲੇ ਜਿਹੜਾ ਹੈ ਬਲਾਸਟ ਕੀਤਾ ਗਿਆ। ਲੇਕਿਨ ਕਿਤੇ ਨਾ ਕਿਤੇ ਜੋ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਦਾ ਰੇਡੀਏਟਰ ਫਟਣ ਕਾਰਨ ਜਿਹੜਾ ਸੀਗਾ ਉਹ ਬਲਾਸਟ ਹੋਇਆ ਹੈ ਔਰ ਬਲਾਸਟ ਹੋਣ ਤੋਂ ਬਾਅਦ ਇਸ ਦਾ ਸ਼ੀਸ਼ਾ ਜਿਹੜਾ ਸੀ ਬੁਰੀ ਤਰ੍ਹਾਂ ਨਾਲ ਤਿੜਕ ਗਿਆ ਸੀ। ਲੇਕਿਨ ਕਿਤੇ ਨਾ ਕਿਤੇ ਜੇਕਰ ਮਾਹਿਰਾਂ ਦੀ ਮੰਨੀ ਜਾਵੇ ਤਾਂ ਕਦੀ ਵੀ ਰੇਡੀਏਟਰ ਫਟਣ ਨਾਲ ਏਡਾ ਵੱਡਾ ਨੁਕਸਾਨ ਜਾਂ ਸ਼ੀਸ਼ੇ ਨੂੰ ਕਦੀ ਵੀ ਨਹੀਂ ਹੁੰਦਾ। ਲੇਕਿਨ ਕਿਤੇ ਨਾ ਕਿਤੇ ਪੁਲਿਸ ਵੱਲੋਂ ਇੱਕ ਵਾਰ ਫਿਰ ਤੋਂ ਆਪਣੀਆਂ ਨਾਕਾਮੀਆਂ ਨੂੰ ਲੁਕਾਇਆ ਜਾ ਰਿਹਾ ਹੈ ਅਤੇ ਨਾਕਾਮੀਆਂ ਨੂੰ ਲੁਕਾਉਂਦੇ ਹੋਏ ਇਹ ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਬਲਾਸਟ ਜਿਹੜਾ ਹੈ ਉਹ ਨਹੀਂ ਹੋਇਆ। ਲੇਕਿਨ ਕਿਤੇ ਨਾ ਕਿਤੇ ਅੰਮ੍ਰਿਤਸਰ ਦੇ ਵਿੱਚ ਪੰਜਵਾਂ ਬਲਾਸਟ ਜਿਹੜਾ ਹੈ ਉਹ ਜ਼ਰੂਰ ਹੋਇਆ। ਬੇਸ਼ੱਕ ਮਜੀਠੇ ਹਲਕੇ ਦੀ ਗੱਲ ਕੀਤੀ ਜਾਂਦੀ ਹੋਵੇ, ਚਾਹੇ ਅੰਮ੍ਰਿਤਸਰ ਸਾਹਿਬ ਦੀ ਗੱਲ ਕੀਤੀ ਜਾਂਦੀ ਹੋਵੇ, ਅੰਮ੍ਰਿਤਸਰ ਦੇ ਵਿੱਚ ਲਗਾਤਾਰ ਹੀ ਇਹ ਤੀਸਰਾ, ਜੋ ਸਿਟੀ ਦੇ ਅੰਦਰ ਦੀ ਗੱਲ ਕੀਤੀ ਜਾਵੇ ਤਾਂ ਤੀਸਰਾ ਬਲਾਸਟ ਜਿਹੜਾ ਹੈ ਉਹ ਮੰਨਿਆ ਜਾ ਰਿਹਾ ਹੈ। ਹਾਲਾਂਕਿ ਜਦੋਂ ਇਸਲਾਮਾਬਾਦ ਚੌਂਕੀ ਦੇ ਵਿੱਚ ਬਲਾਸਟ ਹੋਇਆ ਸੀ ਤਾਂ ਉਸ ਵੇਲੇ ਬੀਐਸਐਫ ਦੀ ਅਤੇ ਆਰਮੀ ਦੀਆਂ ਟੀਮਾਂ ਜਿਹੜੀਆਂ ਸਨ ਮੌਕੇ ਤੇ ਹੀ ਪੁੱਜੀਆਂ ਸਨ ਅਤੇ ਹੁਣ ਵੀ ਕੁਝ ਸਮੇਂ ਪਹਿਲਾਂ ਜਿਹੜੀ ਸੀਗੀ ਆਰਮੀ ਦੀ ਟੀਮ ਇੱਥੇ ਪਹੁੰਚੀ ਹੋਈ ਨਜ਼ਰ ਆਈ ਸੀ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਕਾਫੀ ਜਿਹੜਾ ਸੀਗਾ ਪੁਲਿਸ ਵੱਲੋਂ ਜਿਹੜਾ ਸੀਗਾ ਹੁਣ ਪੁਸ਼ਟੀ ਕੀਤੀ ਗਈ ਹੈ ਕਿ ਇਹ ਸਿਰਫ ਅਤੇ ਸਿਰਫ ਰੇਡੀਏਟਰ ਫਟਣ ਕਾਰਨ ਜਿਹੜਾ ਸੀਗਾ ਇਹ ਜਿਹੜੀ ਆਵਾਜ਼ ਆਈ ਸੀਗੀ। ਲੇਕਿਨ ਕਿਤੇ ਨਾ ਕਿਤੇ ਪੁਲਿਸ ਦੀ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਕਿ ਜੇਕਰ ਦੂਰ ਤੱਕ ਕੈਮਰਾ ਜਾਵੇ ਤਾਂ ਤੁਹਾਨੂੰ ਦੱਸ ਦਿੰਦੇ ਕਿ ਪੁਲ ਉੱਤੇ ਵੀ ਪੁਲਿਸ ਜਿਹੜੀ ਹੈ ਉਹ ਤੈਨਾਤ ਕੀਤੀ ਗਈ ਹੈ। ਜੇਕਰ ਰੇਡੀਏਟਰ ਫਟਿਆ ਸੀ ਤਾਂ ਐਡੀ ਦੂਰ ਪੁਲ ਜਿਹੜਾ ਬ੍ਰਿਜ ਹੈ, ਬ੍ਰਿਜ ਦੇ ਉੱਤੇ ਪੁਲਿਸ ਦਾ ਕੀ ਕੰਮ ਸੀ? ਲੇਕਿਨ ਕਿਤੇ ਨਾ ਕਿਤੇ ਸਰਚ ਜਿਹੜੀ ਹੈ ਪੁਲਿਸ ਵੱਲੋਂ ਲਗਾਤਾਰ ਹੀ ਕੀਤੀ ਜਾ ਰਹੀ ਹੈ ਔਰ ਬਲਾਸਟਾਂ ਦਾ ਸਿਲਸਿਲਾ ਜਿਹੜਾ ਹੈ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ। ਹਾਲਾਂਕਿ ਅਜਨਾਲੇ ਦੇ ਬਾਹਰ ਜਿਹੜਾ ਬਲਾ ਬਲਾਸਟ ਹੋਣਾ ਸੀ, ਉਸ ਦੀ ਜਿਹੜੀ ਸੀਗੀ ਜ਼ਿੰਮੇਵਾਰੀ ਹੈਪੀ ਪਾਸੀਆਂ ਵੱਲੋਂ ਜਿਹੜੀ ਸੀਗੀ ਉਹ ਲਿੱਤੀ ਗਈ ਸੀ। ਲੇਕਿਨ ਇਹ ਗੱਡੀ ਦੇ ਤੇ ਉੱਤੇ ਜਿਹੜਾ ਹੈ ਜੋ ਦਮ ਸਾਰੀ ਗੱਲਬਾਤ ਜਿਹੜੀ ਹੈ ਦੱਸੀ ਜਾ ਰਹੀ ਹੈ ਕਿ ਇਸ ਗੱਡੀ ਦਾ ਰੇਡੀਏਟਰ ਫਟਣ ਕਾਰਨ ਜਿਹੜਾ ਸੀਗਾ ਉਹ ਜਿਹੜੀ ਬਲਾਸਟ ਦੀ ਆਵਾਜ਼ ਜਿਹੜੀ ਸੀਗੀ ਉਹ ਆਈ ਸੀ। ਲੇਕਿਨ ਪੁਲਿਸ ਵੱਲੋਂ ਲਗਾਤਾਰ ਹੀ ਡਿਨਾਈ ਜਿਹੜਾ ਹੈ ਉਹ ਕੀਤਾ ਜਾ ਰਿਹਾ ਕਿ ਕਿਸੇ ਵੀ ਤਰ੍ਹਾਂ ਦਾ ਬਲਾਸਟ ਜਿਹੜਾ ਹੈ ਉਹ ਨਹੀਂ ਹੋਇਆ। ਲੇਕਿਨ ਜੋ ਬੱਬਰ ਖਾਲਸਾ ਇੰਟਰਨੈਸ਼ਨਲ ਵੱਲੋਂ ਪੋਸਟ ਪਾਈ ਗਈ ਹੈ, ਉਸਨੇ ਸਾਫ਼ ਬੇਸ਼ੱਕ ਕਰ ਦਿੱਤਾ ਹੈ ਕਿ ਉਹਨਾਂ ਵੱਲੋਂ ਬਾ ਜਾਂ ਬਲਾਸਟ ਕੀਤਾ ਗਿਆ। ਬੇਸ਼ੱਕ ਅਨਮਿਊਟ ਦੀ ਟੀਮ ਉਸ ਜਿਹੜੀ ਪੋਸਟ ਦੀ ਪੁਸ਼ਟੀ ਨਹੀਂ ਕਰਦੀ, ਲੇਕਿਨ ਕਿਤੇ ਨਾ ਕਿਤੇ ਜੋ ਹਾਲਾਤ ਨੇ ਪੰਜਾਬ ਦੇ ਲਗਾਤਾਰ ਹੀ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਪੰਜਾਬ ਦੇ ਵਿੱਚ ਅਤੇ ਖਾਸ ਤੌਰ ਤੇ ਅੰਮ੍ਰਿਤਸਰ ਦੇ ਵਿੱਚ ਪੰਜਵਾਂ ਬਲਾਸਟ ਜਿਹੜਾ ਹੈ ਇਹ ਸਾਹਮਣੇ ਆਇਆ ਹੈ, ਜਿਸ ਵਿੱਚ ਪੁਲਿਸ ਦੀ ਨਾਕਾਮੀ ਜਿਹੜੀ ਹੈ ਸਾਹਮਣੇ ਜ਼ਰੂਰ ਸ਼ੋਅ ਹੁੰਦੀ ਹੋਈ ਨਜ਼ਰ ਆ ਰਹੀ ਹੈ। ਬੇਸ਼ੱਕ ਪੁਲਿਸ ਥਾਣੇ ਦੀਆਂ ਦੀਵਾਰਾਂ ਉੱਚੀਆਂ ਕਰਵਾਈਆਂ ਜਾ ਰਹੀਆਂ ਨੇ, ਲੇਕਿਨ ਹੁਣ ਜੋ ਗਲਤ ਅਨਸਰ ਨੇ ਉਹਨਾਂ ਵੱਲੋਂ ਪੁਲਿਸ ਅਧਿਕਾਰੀਆਂ ਦੀ ਗੱਡੀਆਂ ਨੂੰ ਜਿਹੜਾ ਹੁਣ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ।
ਅੱਠ ਵਜੇ ਦੇ ਕਰੀਬ ਏਐਸਏ ਹਰਜਿੰਦਰ ਸਿੰਘ ਚੌਂਕੀ ਇੰਚਾਰਜ ਗੁਮਟਾਲਾ ਜਿਹੜੇ ਅੰਦਰ ਪਬਲਿਕ ਡੀਲਿੰਗ ਕਰ ਰਹੇ ਸੀ, ਕੋਈ ਪਾਰਟੀ ਦਾ ਝਗੜਾ ਹੋਇਆ ਸੀ, ਗੱਲਬਾਤ ਸੁਣ ਰਹੇ ਸੀ ਕਿ ਬਾਹਰ ਜਿਹੜਾ ਖੜਕਾ ਹੋਇਆ ਜੀ। ਜਦੋਂ ਬਾਹਰ ਨਿਕਲ ਕੇ ਉਹਨਾਂ ਦੇਖਿਆ ਕਿ ਸਾਡੇ ਏਐਸਏ ਤਜਿੰਦਰ ਸਿੰਘ ਦੀ ਇੱਕ ਗੱਡੀ ਸੀ ਜੈਨ ਸਟੀਲੋ ਦੋ ਹਜ਼ਾਰ ਅੱਠ ਮਾਡਲ ਪੁਰਾਣੀ ਗੱਡੀ ਸੀ, ਉਹਦਾ ਜਿਹੜਾ ਕੂਲਟ ਵਗ ਰਿਹਾ ਸੀ। ਜਦੋਂ ਅਸੀਂ ਮਕੈਨਿਕ ਬੁਲਾ ਕੇ ਚੈੱਕ ਕੀਤਾ ਤਾਂ ਰੇਡੀਏਟਰ ਬਲਾਸਟ ਹੋਇਆ ਸੀ।
ਮਾਈਕ ਥੱਲੇ ਕਰ ਲਓ, ਮੂੰਹ ਤੇ ਦਿਖਣ ਦੋ।
ਪਰ ਸਰ ਧਮਾਕੇ ਦੀ
ਜਿਹੜਾ ਹੁਣ ਤੱਕ ਹੁਣ
ਸਰ, ਗੈਂਗਸਟਰ ਹੈਪੀ ਪਸ਼ੀਆ ਵੱਲੋਂ ਇੱਕ ਪੋਸਟ ਪਾ ਕੇ ਇਸ ਚੀਜ਼ ਦੀ ਜ਼ਿੰਮੇਵਾਰੀ ਲਈ ਗਈ ਹੈ
ਪਰ ਖੜੀ ਗੱਡੀ ਦਾ
ਪੋਸਟ ਨੂੰ ਅਸੀਂ ਨਹੀਂ ਕਰ ਸਕਦੇ ਕਲੀਅਰ ਕਿ ਪੋਸਟਾਂ ਤੇ ਪਾਈ ਜਾਂਦੇ, ਰੋਜ਼ ਗੈਂਗਸਟਰ ਪਾਈ ਜਾਂਦੇ ਆ, ਪੋਸਟ ਨੂੰ ਅਸੀਂ ਜਸਟੀਫਾਈ ਨਹੀਂ ਕਰ ਸਕਦੇ।
ਕੇਸ ਲਈ, ਪਰ ਉਸ ਪੋਸਟ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਵੱਲੋਂ ਪਾਈ ਗਈ।
ਪਰ ਹੁਣ ਪੋਸਟ ਬਾਰੇ ਵੀ ਵੈਰੀਫਾਈ ਕਰਾਂਗੇ। ਪਰ ਜੋ ਹੁਣ ਤੱਕ ਸਾਨੂੰ ਜਿਹੜਾ ਸਾਹਮਣੇ ਆਇਆ ਵਾ, ਅਸੀਂ ਮਕੈਨਿਕ ਬੁਲਾ ਕੇ ਗੱਡੀ ਚੈੱਕ ਕਰਾਈ ਆ, ਉਹ ਗੱਡੀ ਦਾ ਜਿਹੜਾ ਰੇਡੀਏਟਰ ਬਲਾਸਟ ਹੋਇਆ ਵਾ, ਉਹਦਾ ਕੂਲਟ ਵੀ ਤੁਸੀਂ ਦੇਖ ਸਕਦੇ ਇੱਥੇ ਵਗਿਆ ਹੋਇਆ ਵਾ, ਬਿਲਕੁਲ ਗੇਟ ਦੇ ਅੱਗੇ ਗੱਡੀ ਖੜੀ ਸੀ।
ਪਰ ਸਰ ਫੌਜ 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 ਕਿਉਂ ਆ ਗਈ?
ਫੌਜ ਰੂਟੀਨ ਦੀ ਤਰ੍ਹਾਂ ਡੇਲੀ ਸਾਡੇ ਕੋਲ ਆਉਂਦੇ ਆ, ਕਿਉਂਕਿ ਲਾਗੇ ਆਰਮੀ ਕੈਂਟ ਉਹ ਗਸ਼ਤ ਕਰਦੇ ਨੇ, ਗਸ਼ਤ ਕਰਦੇ ਕਰਦੇ ਰੂਟੀਨ ਦੀ ਡੇਲੀ ਚੌਂਕੀ ਆ ਕੇ ਬੈਠ ਜਾਂਦੇ, ਕਈ ਵਾਰੀ ਆਉਂਦੇ ਨੇ। ਇਸ ਕਰਕੇ ਕੋਈ ਇਹੋ ਜਿਹੀ ਗੱਲ ਨਹੀਂ ਵੀ ਫੌਜ ਜਿਹੜੀ ਸਪੈਸ਼ਲ ਇਸ ਕੰਮ ਲਈ ਆਈ ਆ।
ਉਹ ਰ- ਰੋਜ਼ਾਨਾ ਦੀ ਗਸ਼ਤੀ ਤਰ੍ਹਾਂ ਹੀ ਆਏ ਨੇ ਉਹ।
ਸ਼ਿਵਦਰਸ਼ਨ ਜੀ, ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਸਾਰਾ ਤੁਹਾਨੂੰ ਵਰਲਡ ਦੇਖ ਰਿਹਾ ਇਸ ਟਾਈਮ, ਜ਼ੀ ਮੀਡੀਆ ਤੇ ਹੋਰ ਵੀ ਚੈਨਲ ਇੱਥੇ ਮੌਜੂਦ ਨੇ, ਕਿਉਂਕਿ ਕੱਲ ਨੂੰ ਜੇਕਰ ਉਹ ਮੁਲਜ਼ਮ ਫੜੇ ਜਾਂਦੇ ਨੇ ਤਾਂ ਡੀਜੀਪੀ ਸਾਹਿਬ ਵੱਲੋਂ ਇਸ ਦੀ ਪੁਸ਼ਟੀ ਕੀਤੀ ਜਾਣੀ ਹੈ।
ਜੀ ਜੀ
ਕਿਉਂਕਿ ਕੀ ਹੋਇਆ ਸੀਗਾ, ਤੁਹਾਨੂੰ ਥੋੜਾ ਜਿਹਾ ਜ਼ਿਕਰ ਜ਼ਿਆਦਾ, ਮਜੀਠੇ ਥਾਣੇ ਦੇ ਵਿੱਚ ਟਾਇਰ ਫਟਣ ਦੀ ਘਟਨਾ ਸੀਗੀ, ਪਰ ਅਗਲੇ ਦਿਨ ਉਹ ਮੁਲਜ਼ਮ ਉੱਥੋਂ ਫੜੇ ਜਾਂਦੇ ਨੇ, ਡੀਜੀਪੀ ਸਾਹਿਬ ਖੁਦ ਦੱਸਦੇ ਨੇ।
ਬਿਲਕੁਲ, ਵੇਖੋ ਮੁੱਢਲੇ ਤੌਰ ਤੇ ਜਿਹੜੀ ਸਾਡੀ ਸਾਡੇ ਜਿਹੜੀ ਮੁੱਢਲੇ ਤੌਰ ਤੇ ਗੱਲ ਸਾਹਮਣੇ ਆਈ ਆ ਕਿ ਗੱਡੀ ਬਾਹਰ ਗੇਟ ਤੇ ਖੜੀ ਸੀ, ਉਹਦਾ ਕੂਲਟ ਵਗ ਰਿਹਾ ਸੀ।
ਠੀਕ ਹੈ ਜੀ।
ਜਦੋਂ ਮਕੈਨਿਕ ਚੈੱਕ ਨੂੰ ਬੁਲਾ ਕੇ ਚੈੱਕ ਕਰਿਆ ਤਾਂ ਉਹਦਾ ਜਿਹੜਾ ਰੇਡੀਏਟਰ ਥੱਲੋਂ ਬਲਾਸਟ ਹੋਇਆ, ਹੋ ਸਕਦਾ ਸ਼ਾਰਟ ਸ਼ਾਰਟ ਸਰਕਟ ਨਾਲ ਉਹਦਾ ਬਲਾਸਟ ਹੋਇਆ ਹੋਵੇ ਥੱਲਿਓਂ ਤੇ ਉਹਦੇ ਨਾਲ ਸ਼ੀਸ਼ੇ 'ਚ ਤਰੇੜ ਆ
ਪਰ ਸ਼ੀਸ਼ਾ ਕਿਵੇਂ ਟੁੱਟ ਗਿਆ?
ਗੱਡੀ ਟੈਡੀ ਠੀਕ ਹੈ।
ਗਈ ਆ। ਫਿਰ ਵੀ ਅਸੀਂ ਇਸ ਸੰਬੰਧੀ ਵੈਰੀਫਾਈ ਕਰ ਰਹੇ ਹਾਂ। ਅਸੀਂ ਇਸੇ ਕਰਕੇ ਤੁਹਾਨੂੰ ਉਦੋਂ ਕਲੀਅਰ ਨਹੀਂ ਕਰ ਰਹੇ, ਅਸੀਂ ਵੈਰੀਫਾਈ ਕਰ ਰਹੇ ਹਾਂ ਜੀ।
ਪਰਚਾ ਦੇ ਰਹੇ ਹੋ ਤੁਸੀਂ ਕੋਈ?
ਠੀਕ ਹੈ।
ਅਸੀਂ ਜੇ ਵੈਰੀਫਾਈ ਕਰ ਰਹੇ ਹਾਂ, ਫਿਲਹਾਲ ਕੋਈ ਇਹੋ ਜਿਹੀ ਗੱਲ ਨਹੀਂ ਆਈ। ਤੁਸੀਂ ਸਾਹਮਣੇ ਵੇਖ ਸਕਦੇ ਜੇ, ਇੱਧਰ ਕੈਮਰਾ ਮਾਰੋ, ਚੌਂਕੀ ਦਾ ਗੇਟ ਆ, ਇਹ ਦੀਵਾਰ ਆ, ਕੋਈ ਨਿਸ਼ਾਨ ਨਹੀਂ ਇਹਦੇ ਪਿਆ ਕੋਈ।
ਹੂੰ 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 ਹੂੰ
ਜੇ ਇੱਥੇ ਕੋਈ ਇਹੋ ਜਿਹੀ ਗੱਲ ਹੁੰਦੀ, ਚੌਂਕੀ ਦਾ ਅ, ਦੀਵਾਰ ਦਾ ਨੁਕਸਾਨ ਹੋਣਾ ਸੀ, ਗੇਟ ਦਾ ਨੁਕਸਾਨ ਹੋਣਾ ਸੀ, ਲਾਗੇ ਕੋਈ ਵਹੀਕਲ ਆ ਉਹਨਾਂ ਦਾ ਨੁਕਸਾਨ ਹੋਣਾ ਸੀ।
ਹੂੰ ਹੂੰ ਠੀਕ ਹੈ।
ਪਰ ਮੁੱਢਲੇ ਤੌਰ ਤੇ ਸਾਨੂੰ ਇਹੋ ਜਿਹਾ ਕੋਈ ਸਿੰਪਟਮ ਨਹੀਂ ਨਜ਼ਰ ਆਇਆ, ਇਸ ਕਰਕੇ ਅਸੀਂ ਇਸ ਬਾਰੇ ਤੁਹਾਨੂੰ ਨਹੀਂ ਕਹਿ ਸਕਦੇ।
ਏਸੀਪੀ ਸਾਹਿਬ,
ਪਰ ਮੁੱਢਲੇ ਤੌਰ ਤੇ ਸਾਨੂੰ ਇਹੋ ਹੀ ਆ ਕਿ ਜਿਹੜਾ ਅ, ਉਹਦਾ ਰੇਡੀਏਟਰ ਜ਼ਰੂਰ ਫਟਿਆ ਵਾ, ਉਹਦਾ
ਸਰ,
ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਜਿਹੀ ਘਟਨਾ ਤੁਹਾਡੇ ਸਾਹਮਣੇ ਆਉਂਦੀ ਹੈ ਜਾਂ ਉਹ ਇਸ ਚੀਜ਼ ਦੀ ਪੁਸ਼ਟੀ ਹੁੰਦੀ ਹੈ ਤਾਂ ਤੁਸੀਂ ਕਾਰਵਾਈ ਕਰੋਗੇ ਜੀ ਇਸ ਤੇ?
ਕੂਲੈਂਟ ਵਗਿਆ। ਫਿਰ ਅਸੀਂ ਤੁਹਾਨੂੰ ਬਰੀਫ ਕਰਾਂਗੇ, ਸਾਰਾ ਡਿਟੇਲ ਦੱਸਾਂਗੇ ਜੇ ਕੋਈ ਸਾਨੂੰ ਤੱਥ ਸਾਹਮਣੇ ਆਉਣਗੇ।
ਠੀਕ ਹੈ, ਕਿਉਂਕਿ ਪੁਲਿਸ ਜਿਹੜੀ ਆ ਹਲੇ
ਫਿਲਹਾਲ ਇਹੋ ਜਿਹੀ ਗੱਲ ਸਾਡੇ ਸਾਹਮਣੇ ਨਹੀਂ ਆਈ।
ਬਿਲਕੁਲ, ਤੁਸੀਂ ਵੇਖ ਸਕਦੇ ਹੋ
ਫਲਾਈਓਵਰ ਤੇ ਵੀ ਦਿਖਾਈ ਦੇ ਰਹੀ ਹੈ, ਗਸ਼ਤ ਕਰ ਰਹੀ ਹੈ ਪੁਲਿਸ ਚੀਜ਼ ਉਹ।
ਇਹ ਜਿਹੜੀ ਜਿਹੜੇ ਉੱਪਰ ਖੜੇ ਨੇ ਰੋਜ਼ਾਨਾ ਲੱਗਦੇ ਰਾਤ ਨੂੰ, ਤੁਸੀਂ ਇੱਕ ਤੋਂ
ਠੀਕ ਹੈ ਜੀ,
ਕਿਹਾ ਜਾ ਰਿਹਾ ਵੀ।
ਪਹਿਲਾਂ ਵੇਖਦੇ, ਇਹ ਰੋਜ਼ਾਨਾ ਰਾਤ ਨੂੰ ਡੇਲੀ ਉੱਥੇ ਖੜਦੇ ਪੁਲਿਸ, ਜਿਹੜੀ ਸਾਡੀ ਸਿਕਿਉਰਿਟੀ ਹੁੰਦੀ ਹੈ ਚੌਂਕੀ ਥਾਣੇ ਦੀ ਕਰਦੇ, ਰੂਟੀਨ ਦੀ ਤਰ੍ਹਾਂ ਖੜਦੇ, ਕੋਈ ਸਪੈਸ਼ਲ ਨਹੀਂ ਖੜੇ।
ਠੀਕ ਹੈ ਜੀ, ਠੀਕ ਹੈ।
ਪਰ ਇੱਕ ਪਾਸੇ ਪੁਲਿਸ ਕਹਿੰਦੀ ਜੀ ਅਧਿਕਾਰਿਕ ਬਿਆਨ ਲਿੱਤਾ ਜਾਵੇ, ਜਦੋਂ ਅਧਿਕਾਰਿਕ ਬਿਆਨ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਤੁਸੀਂ ਕੈਮਰਾ ਖੋਹ ਲੈਂਦੇ ਹੋ। ਉਹ ਉਹਦੇ ਬਾਰੇ ਫਿਰ ਕੀ ਕਹਿਣਾ?
ਜਿੰਨਾ ਚਿਰ ਜਿੰਨਾ ਤੁਸੀਂ ਅਧਿਕਾਰ ਤੋਂ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਸਾਰਾ ਸਵਾਲ ਕਰਨ ਲੱਗ ਗਏ। ਜਦੋਂ ਅਸੀਂ ਕਹਿੰਦੇ ਅਸੀਂ ਵੈਰੀਫਾਈ ਕਰ ਰਹੇ ਹਾਂ, ਅਸੀਂ ਵੈਰੀਫਾਈ ਕੀਤਾ ਹੁਣ ਤੱਕ ਜੋ ਬਲਾਸਟ ਹੋਇਆ ਉਹਦਾ ਰੇਡੀਏਟਰ ਫਟਿਆ ਵਾ, ਉਹਦਾ ਕੂਲਟ ਵਗਿਆ।
ਹੂੰ ਹੂੰ।
ਤੁਸੀਂ ਗੱਡੀ ਵੀ ਦੇ ਸਕਦੇ ਜੇ। ਜੇਕਰ ਕੋਈ ਇਹੋ ਜਿਹੀ ਗੱਲ ਹੁੰਦੀ, ਗੱਡੀ ਦਾ ਬੋਨਟ ਦਾ ਨੁਕਸਾਨ ਹੁੰਦਾ, ਬੰਪਰ ਦਾ ਨੁਕਸਾਨ ਹੁੰਦਾ ਜਾਂ ਗੱਡੀ ਦਾ ਬਾਕੀ ਨੁਕਸਾਨ ਹੁੰਦਾ, ਉਹਦਾ ਕੂਲਟ ਵਗ ਰਿਹਾ ਵਾ। ਤੁਸੀਂ ਉਸ ਤੋਂ ਪਹਿਲਾਂ ਹੀ ਸਵਾਲ ਕਰ ਲਿਆ ਵੀ ਜਦੋਂ ਸਾਡੇ ਕੋਲ ਵੈਰੀਫਾਈ ਨਹੀਂ ਹੋਇਆ, ਜਦੋਂ ਹੁਣ ਵੈਰੀਫਾਈ ਹੋਇਆ ਵਾ, ਹੁਣ ਤੱਕ ਸਾਡੇ ਕੋਲ ਆਹ ਸਾਹਮਣੇ ਗੱਲ ਆਈ ਹੈ, ਫਿਰ ਵੀ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੋ ਵੀ ਅਗਲੇ ਬੰਨੇ ਗੱਲ ਸਾਹਮਣੇ ਆਊਗੀ, ਦੁਬਾਰਾ ਤੁਹਾਨੂੰ ਬਰੀਫ ਕੀਤਾ ਜਾਊਗਾ।
ਕੈਮਰਾ ਪਰਸਨ ਸਾਹਿਬਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, ਦਾ ਅਨਮਿਊਟ, ਅੰਮ੍ਰਿਤਸਰ ਸਾਹਿਬ।